ਰੁੱਤਾਂ ਦੀ ਰਾਣੀ। ਜੇਠ ਹਾੜ ਦੀਆਂ ਧੁੱਪਾਂ, ਗਰਮੀ ਅੰਤਾਂ ਦੀ, ਪੁੱਛਦਾ ਨਾ ਕੋਈ ਬਾਤ ਭੋਲੀ ਜਨਤਾ ਦੀ। ਸੁੱਕ ਗਏ ਨਦੀਆਂ ਨਾਲੇ ਪਾਣੀ ਕੱਸੀਆਂ ਦੇ, ਥਲ ਵਿੱਚ ਪੁੱਜਣ ਪੈਰ ਸੋਹਣੀਆਂ ਸੱਸੀਆਂ ਦੇ। ਛੱਡੇ ਅੰਗ ਦੇ ਬਾਣ ਸੂਰਜ ਜ਼ਾਲਮ ਨੇ, ਹਾਹਾਕਾਰ ਮਚਾਈ ਸਾਰੇ ਆਲਮ ਨੇ। ਧਰਤੀਆਂ ਹੋਂਠ ਪਿਆਸੇ ਛਾਤੀ ਸੁੱਕ ਗਈ, ਸਬਜ਼ੇ ਦਾ ਮੁਖ ਜ਼ਰਦ ਹਯਾਤੀ ਮੁੱਕ ਗਈ। ਆਇਆ ਸੌਣ ਮਹੀਨਾ ਬੱਦਲ ਗੱਜ ਰਿਹਾ, ਸੂਰਜ ਗੱਦੀ ਛੱਡ ਹੈ ਕਿਧਰੇ ਭੱਜ ਰਿਹਾ। ਕਿਨ ਮਿਨ ਕਿਨ ਮਿਨ ਹੋਈ ਮੁਖੜੇ ਤਾਜੇ ਨੇ, ਗੱਦੀ ਲਈ ਸੰਭਾਲ ਇੰਦਰ ਰਾਜੇ ਨੇ। ਮੌਨਸੂਨ ਦੀਆਂ ਪੌਣਾਂ ਹੋਈਆਂ ਸਿੱਲੀਆਂ, ਬੱਦਲਾਂ ਸ਼ੈਬਰ ਲਾਈ ਫਸਲਾਂ ਗਿੱਲੀਆਂ। ਪਹਿਨੀ ਹਰੀ ਪੁਸ਼ਾਕ ਧਰਤੀ ਜ਼ਰਦੀ ਨੇ, ਦਿੱਤੀ ਤਪਸ਼ ਨਸਾ ਕੋਸੀ ਸਰਦੀ ਨੇ। ਭਰ ਗਏ ਨਦੀਆਂ ਨਾਲੇ ਨਾਲੇ ਕੱਸੀਆਂ ਵੀ, ਤੀਆਂ ਦੇ ਵਿੱਚ ਨੱਚਣ ਸੋਹਣੀਆਂ ਸੱਸੀਆਂ ਵੀ। ਚੜ੍ਹਿਆ ਜੋਬਨ ਫਸਲਾਂ ਬੰਦੇ ਵਿਹਲੇ ਨੇ, ਖਾਂਦੇ ਖੀਰਾਂ ਪੂੜੇ ਛਿੰਝਾਂ ਮੇਲੇ ਨੇ। ਇੰਦਰ ਲਾਈਆਂ ਝੜੀਆਂ ਬਾਰਿਸ਼ ਅੰਤਾਂ ਦੀ, ਪੁੱਛਦਾ ਨਾ ਕੋਈ ਬਾਤ ਭੋਲੀ ਜਨਤਾ ਦੀ। ਉਛਲੇ ਨਦੀਆਂ ਨਾਲੇ ਨਾਲੇ ਕੱਸੀਆਂ ਵੀ, ਰੁੜ ਗਏ ਬੁੱਢੇ ਬਾਲ ਸੋਹਣੀਆਂ ਸੱਸੀਆਂ ਵੀ। ਕੰਧਾਂ ਕੋਠੇ ਡਿੱਗੇ ਡਿੱਗੇ ਰੁੱਖ ਵੀ, ਮਰਿਆ ਡੰਗਰ ਮਾਲ ਮਰੇ ਮਨੁੱਖ ਵੀ। ਫਸਲਾਂ ਵੀ ਮਰ ਗਈਆਂ ਜੋਬਨ ਰੁੱਤੇ ਹੀ, ਬਚ ਗਏ ਲਾਸ਼ਾਂ ਖਾਣੇ ਗਿਰਝਾਂ ਕੁੱਤੇ ਹੀ। ਲੱਖਾਂ ਲੋਕੀ ਮਾਰੇ ਇੰਦਰ ਜ਼ਾਲਮ ਨੇ, ਹਾਹਾਕਾਰ ਮਚਾਈ ਸਾਰੇ ਆਲਮ ਨੇ। ਇੰਦਰ ਪਿੱਛੋਂ ਆਇਆ ਰਾਜ ਸਿਆਲੇ ਦਾ, ਕਰਦੇ ਬੰਦੋਬਸਤ ਲੋਕੀ ਪਾਲੇ ਦਾ। ਨਾ ਧੁੱਪੇ ਨਾ ਛਾਵੇਂ ਲੋਕੀ ਬਹਿੰਦੇ ਨੇ, ਮੌਸਮ ਬੜਾ ਹੈ ਸੋਹਣਾ ਸਾਰੇ ਕਹਿੰਦੇ ਨੇ। ਹੌਲੀ ਹੌਲੀ ਚੜ੍ਹਿਆ ਸੇਕ ਸਿਆਲੇ ਨੂੰ, ਵੱਟ ਲੋਕਾਂ ਦੇ ਕੱਢਣ ਘੱਲਿਆ ਪਾਲੇ ਨੂੰ। ਪਰਬਤ ਜੰਮੀਆਂ ਬਰਫਾਂ ਸੀਤ ਹਵਾਵਾਂ ਨੇ, ਲੇਫਾਂ ਵਿੱਚ ਲਪੇਟੇ ਪੁੱਤਰ ਮਾਵਾਂ ਨੇ। ਗਿੱਠ ਗਿੱਠ ਪੈਂਦਾ ਕੋਹਰਾ ਧੁੰਦ ਘਨੇਰੀ ਹੈ, ਦਿਨ ਨਾ ਚੜ੍ਹਿਆ ਜਾਪੇ ਰਾਤ ਹਨੇਰੀ ਹੈ। ਹਾਦਸਿਆਂ ਦੀ ਸੁਰਖੀ ਵਿੱਚ ਅਖਬਾਰਾਂ ਦੇ, ਝੜ ਗਏ ਪੱਤਰ ਰੁੱਖਾਂ ਸਣੇ ਅਨਾਰਾਂ ਦੇ। ਕਰਦੇ ਲੋਕੀ ਯਾਦ ਸੂਰਜ ਰਾਜੇ ਨੂੰ, ਭੁੱਲ ਗਏ ਸਿਤਮ ਪੁਰਾਣੇ ਵੇਖ ਕੇ ਤਾਜੇ ਨੂੰ। ਕੀਤੀ ਤੰਗ ਲੁਕਾਈ ਪਾਲੇ ਜ਼ਾਲਮ ਨੇ, ਹਾਹਾਕਾਰ ਮਚਾਈ ਸਾਰੇ ਆਲਮ ਨੇ। ਅੰਤ ਹੋ ਗਿਆ ਇੱਕ ਦਿਨ ਜ਼ੁਲਮ ਕਹਾਣੀ ਦਾ, ਆਇਆ ਹੈ ਫਿਰ ਰਾਜ ਬਸੰਤੋ ਰਾਣੀ ਦਾ। ਮਿਟ ਗਈ ਧੁੰਦ ਚਫੇਰੋਂ ਚਾਨਣ ਹੋਇਆ ਹੈ, ਬਾਗਾਂ ਦੇ ਵਿੱਚ ਗੀਤ ਪੰਛੀਆਂ ਛੋਹਿਆ ਹੈ। ਕੱਕਰ ਮਾਰੇ ਰੁੱਖਾਂ ਦੇ ਵਿੱਚ ਜਾਨ ਪਈ, ਟਹਿਕ ਪਈ ਫੁਲਵਾੜੀ ਜੋ ਵੀਰਾਨ ਪਈ।
ਨਾ ਗਰਮੀ ਨਾ ਸਰਦੀ ਠੰਡੀਆਂ ਛਾਵਾਂ ਹੋ, ਨਾ ਸੋਕਾ ਨਾ ਡੋਬਾ ਮੌਸਮ ਸਾਵਾਂ ਹੋ। ਰੰਗ ਬਰੰਗੀ ਰੁੱਤ 'ਚ ਰਸ ਰੰਗ ਮਾਣੀ ਦਾ, ਸ਼ਾਲਾ ਰਹੇ ਇਹ ਰਾਜ ਬਸੰਤੋ ਰਾਣੀ ਦਾ, ਸ਼ਾਲਾ ਰਹੇ ਇਹ ਰਾਜ ਬਸੰਤੋ ਰਾਣੀ ਦਾ।